ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੰਡ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਇਹਦੇ ਨੇੜੇ ਪਿੰਡਾਂ ਦੀ ਜੇ ਗੱਲ ਕਰੀਏ ਤਾਂ ਇੱਕ ਪਾਸੇ ਢੁੱਡੀ ਆ, ਦੂਜੇ ਪਾਸੇ ਧੂੜਕੋਟ ਹੈ। ਹਾਈਵੇ ਦੇ ਨੇੜੇ ਆ ਦੋਸਤੋ, ਜਿਹੜਾ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵੀ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਅੱਜ ਇੱਕ ਵਹਿੜ ਵਿਕਰੀ ਵਾਲੀ ਆਈ ਹੋਈ ਹੈ। ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਤਾਜੀ ਸੂਈ ਵੀ ਵਹਿੜ ਹੈ ਤੇ ਬੱਚੇ ਦਾ ਨਾੜੂਆ ਨਾਲ ਹੁਣ ਮੈਂ ਇਸ ਟਾਈਮ ਦੇਖ ਰਿਹਾ, ਉਹ ਤੁਹਾਨੂੰ ਜ਼ੂਮ ਕਰਕੇ ਦਿਖਾ ਵੀ ਦੇਵਾਂਗਾ। ਸੋ ਸਵੇਰ ਵੀਡੀਓ ਬਣਾ ਰਹੇ ਆ ਤੇ ਮਿਲਕਿੰਗ ਹਜੇ ਇਹਦੀ ਹੋਣ ਵਾਲੀ ਆ, ਉਹ ਡਿਟੇਲ ਪੁੱਛੀਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸਿਓ ਬਾਈ।
ਜਗਵੀਰ ਸਿੰਘ ਜੀ।
ਜਗਵੀਰ ਬਾਈ, ਅੱਜ ਜਿਹੜੀ ਇਹ ਵਹਿੜ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਸੂਈ ਹੈ।
ਠੀਕ ਹੈ, ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਅੱਜ ਚੌਥਾ ਦਿਨ ਹੈ।
ਹੁਣ ਦੁੱਧ ਕਿੰਨਾ ਕੁ ਹੋਊਗਾ?
ਦੁੱਧ 16 ਕਿਲੋ ਤਿਆਰ।
16 ਕਿਲੋ ਹੈਗਾ ਚੌਥੇ ਦਿਨ ਹੀ।
ਹਾਂਜੀ।
ਠੀਕ ਹੈ, ਅੱਛਾ ਕੀ ਡਿਮਾਂਡ ਰਹਿਣੀ ਇਹਦੀ ਬਾਈ?
42,000 ਜੀ।
42,000। ਤੋਰਿਓ ਬਾਈ ਇਹਨੂੰ। ਸੋ ਦੋਸਤੋ, ਡਿਮਾਂਡ 42,000 ਹੈ, ਦਿਨ ਚੌਥਾ ਹੈ, ਬੱਚੇ ਦਾ ਨਾੜੂਆ ਨਾਲ ਤੁਸੀਂ ਹੁਣ ਦੇਖ ਹੀ ਲਿਆ। ਸੁਬਾਹ ਵੀਡੀਓ ਬਣਾ ਰਹੇ ਆ, ਭਰੇ ਹਵਾਨੇ 'ਚ ਤੁਸੀਂ ਇਹਨੂੰ ਹੁਣ ਦੇਖੋਗੇ। ਮੋੜ ਲਓ। ਸੋ ਢਾਂਚਾ ਤੁਹਾਡੇ ਸਾਹਮਣੇ ਆ ਦੋਸਤੋ ਜਿੱਦਾਂ ਦਾ ਹੈ। 42,000 ਰੇਟ ਹੈ, ਬਾਈ ਕਹਿੰਦਾ ਵੀ 16 ਲੀਟਰਾਂ ਨੂੰ ਇਸ ਟਾਈਮ ਦੁੱਧ ਹੈਗਾ। ਸੋ ਬੱਚਾ ਦੋਸਤੋ ਛੱਡਾਂਗੇ ਤੇ ਇਹਦੀਆਂ ਧਾਰਾਂ ਵੀ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ, ਕਿੱਦਾਂ ਦੀਆਂ ਧਾਰਾਂ ਜਿਹੜੀਆਂ ਉਹ ਥਣਾਂ ਚੋਂ ਨਿਕਲਦੀਆਂ। ਬਾਕੀ ਪਾਸ ਤੁਸੀਂ ਕਰੋਗੇ ਆ ਕੇ, ਜਿਹੜਾ ਵੀਰ ਖਰੀਦਣਾ ਚਾਹੂਗਾ। ਸੋ ਦੋਸਤੋ ਹੁਣ ਤੁਹਾਨੂੰ ਦਿਖਾ ਦਿਆਂਗੇ ਵੀ ਧਾਰਾਂ ਜਿਹੜੀਆਂ ਉਹ ਕਿੱਦਾਂ ਦੀਆਂ ਥਣਾਂ ਦੇ ਵਿੱਚੋਂ ਆਉਂਦੀਆਂ। ਇਸੇ ਸਾਈਡ ਤੇ ਆਪਾਂ ਬੈਠੇ ਰਵਾਂਗੇ। ਬਿਨਾਂ ਨਿਆਣੇ ਤੋਂ ਹੀ ਬਾਈ ਚੋਂਦੇ ਆ ਤੇ ਗਾਵਾਂ ਦੀ ਇਹ ਖਾਸੀਅਤ ਹੁੰਦੀ ਹੈ, ਜਦੋਂ ਇਹ ਪਸਮਦੀਆਂ ਉਦੋਂ ਇੱਕ ਵਾਰ ਪਿਸ਼ਾਬ ਕਈ ਗਾਵਾਂ ਜਿਹੜੀਆਂ ਖਾਸ ਕਰਕੇ ਕ੍ਰਾਸ ਬਰੀਡ ਆ ਉਹ ਜ਼ਰੂਰ ਕਰਦੀਆਂ। ਧਾਰ ਗੰਨੇ ਵਰਗੀ ਜਿਹਨੂੰ ਕਹਿ ਦਿੰਦੇ ਉਹ ਆ। ਅਗਲੇ ਥਣਾਂ ਚੋਂ ਦੇਖ ਸਕਦੇ ਹੋ, ਪਿਛਲੇ ਥਣਾਂ ਚੋਂ ਮਾਰ ਦਿੱਤਾ। ਸੋ ਇਹ ਚਾਰਾਂ ਥਣਾਂ ਚੋਂ ਤੁਸੀਂ ਧਾਰਾਂ ਜਿਹੜੀਆਂ ਉਹ ਦੇਖ ਲਈਆਂ। ਬਿਨਾਂ ਨਿਆਣੇ ਤੋਂ ਬਾਈ ਚੋਂਦਾ ਦੋਸਤੋ, ਤੁਹਾਡੇ ਸਾਹਮਣੇ ਹੀ ਚੋ ਰਿਹਾ ਵੀਰ, ਉਵੇਂ ਬੱਚਾ ਛੱਡਣ ਤੋਂ ਬਾਅਦ ਚ ਇਦਾਂ ਦਾ ਰੋਕੇ ਦੇ ਹਵਾਨੇ ਦਾ ਢਾਂਚਾ ਤੁਹਾਡੇ ਸਾਹਮਣੇ ਆ। 42,000 ਰੇਟ ਹੈ, ਦੁੱਧ ਹੈਗਾ ਜਿਹੜਾ ਉਹ 16 ਲੀਟਰ ਇਸ ਟਾਈਮ ਚੌਥੇ ਦਿਨ ਵੀਰ ਨੇ ਦੱਸਿਆ। ਦੋ ਟਾਈਮ ਚੋ ਸਕਦੇ ਹੋ ਕਿਉਂਕਿ ਮਾਲਕ ਦੇ ਘਰੇ ਖੜੀ ਚੀਜ਼ ਦੀ ਤਸੱਲੀ ਕਰਨ ਦਾ ਹੱਕ ਹੁੰਦਾ, ਉਹ ਤੁਸੀਂ ਕਰ ਸਕਦੇ ਹੁੰਦੇ ਹੋ। ਤੋ ਨਗ ਤੁਹਾਨੂੰ ਮੈਂ ਇਸ ਵੀਡੀਓ 'ਚ ਇੱਕ ਹੀ ਦਿਖਾਉਣਾ ਸੀਗਾ। ਪੀੜ੍ਹੀ ਲੈ ਕੇ ਬਾਈ ਬੈਠ ਗਿਆ ਦੋਸਤੋ, ਵੈਸੇ ਹਿਲਦੀ ਹੁਲਦੀ ਨਹੀਂ ਗੀ ਇਹ। ਤੇ ਬਾਕੀ ਆਪਾਂ ਦੁੱਧ ਵੀ ਜਿਹੜਾ ਬਾਲਟੀ 'ਚ ਹੁਣ ਆਊਗਾ ਉਹ ਤੁਹਾਨੂੰ ਦਿਖਾ ਦਿਆਂਗੇ ਕਿੰਨਾ ਕੁ ਹੁੰਦਾ।
ਸੋ ਦੋਸਤੋ, ਪਿੱਤਲ ਦੀ ਬਾਲਟੀ ਹੈ, ਵੱਡੀ ਬਾਲਟੀ, ਉਹ ਤੁਸੀਂ ਦੇਖ ਹੀ ਰਹੇ ਹੋਵੋਗੇ। ਸੋਹਣਾ ਦੁੱਧ ਕਰਤਾ ਕਰਮ ਵਾਲੀ ਨੇ ਇਹਦੇ ਚ ਹਜੇ। ਬਾਕੀ ਬਾਈ ਮਿਲਕਿੰਗ ਕਰ ਰਿਹਾ, ਵੈਸੇ ਹੁਣ ਲਗਭਗ ਹਵਾਨਾ ਨਿਚੋੜ ਹੀ ਗਈ ਹੈਗਾ। ਬਾਲਟੀ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਯਾਨੀ ਵੱਡੀ ਬਾਲਟੀ ਦੇ ਵਿੱਚ ਦੁੱਧ ਹੈ। ਮਿੰਤੀ ਵਾਲਾ ਬਾਈ ਨੇ 16 ਲੀਟਰ ਦੁੱਧ ਦੱਸਿਆ, ਬਾਕੀ ਕਿੰਨਾ ਕੁ ਹੋਊਗਾ ਦੋ ਟਾਈਮ ਚੋ ਲਿਓ ਜੇ। ਥੋੜਾ ਪਿਛਲੇ ਖੁਰ ਬੰਨ ਵਾਲੇ ਆ, ਉਹਦੇ ਕਰਕੇ ਪੈਰ ਜਿਹੜਾ ਉਹ ਚੱਕ ਕੇ ਰੱਖਦੀ ਹੈ। ਸੁਭਾਅ ਦੀ ਸੀਲ ਸ਼ਰੀਫ ਆ, ਮਤਲਬ ਚੁਆਈ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਲੱਗੀ। ਬਾਕੀ ਪਾਸ ਤੁਸੀਂ ਕਰਨੀ ਹੈ। ਸੋ ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ, ਤੇ ਜਿਹਨੂੰ ਇਹ ਗਾਂ ਪਸੰਦ ਆਉਂਦੀ ਉਹ ਵੀਰ ਕਾਲ ਕਰ ਸਕਦਾ। ਧੰਨਵਾਦ।